ਤੜਫਦਾ ਵੀ ਹੋਵੇ ਤੇ ਬੰਦਾ ਕੋਲ ਦੀ ਕਿਨਾਰਾ ਕਰਕੇ ਲੰਘ ਜਾਂਦਾ। ਅੱਜ ਦਾ ਸਮਾਂ ਆਪਾਂ ਵੇਖ ਹੀ ਰਹੇ ਹਾਂ, ਬੰਦਾ ਭਾਵੇਂ ਸੜਕ ਤੇ ਪਿਆ ਤੜਫ ਰਿਹਾ ਹੈ, ਪਰ ਅਸੀਂ ਕਹਿੰਦੇ ਅਸੀਂ ਕੀ ਲੈਣਾ, ਇਹ ਕਿਹੜਾ ਸਾਡਾ ਆਪਣਾ ਹੈ। ਤੇ ਪੁੱਛਿਆ ਜਾਏ, ਭਾਈ ਜਿੱਦਣ ਤੇਰੇ ਆਪਣੇ ਨਾਲ ਕੁਝ ਵਾਪਰੇਗਾ ਨਾ, ਤੇ ਉਦਣ ਫਿਰ ਤੂੰ ਆਸ ਨਾ ਰੱਖੀਂ, ਕਿਉਂਕਿ ਜੋ ਕੁਝ ਕਰਾਂਗੇ ਤੇ ਪਰਤ ਕੇ ਉਹੀ ਆਏਗਾ ਨਾ। ਇਸ ਕਰਕੇ ਜਿਸ ਮਨੁੱਖ ਦੇ ਜੀਵਨ ਵਿੱਚ ਦਇਆ ਨਹੀਂ ਨਾ, ਤੇ ਸੱਚ ਜਾਣਿਓ ਉਹ ਕਦੇ ਗਰੀਬਾਂ ਦੀ ਬਾਂਹ ਨਹੀਂ ਫੜਦਾ। ਦਇਆ ਤੋਂ ਬਿਨਾਂ ਕਦੇ ਗਰੀਬਾਂ ਦਾ ਸਾਥ ਨਹੀਂ ਦਿੱਤਾ ਜਾ ਸਕਦਾ। ਦਇਆ ਤੋਂ ਬਿਨਾਂ ਲੋੜਵੰਦਾਂ ਦੀ ਮਦਦ ਨਹੀਂ ਕੀਤੀ ਜਾ ਸਕਦੀ। ਅੱਜ ਆਪਾਂ ਵੇਖਦੇ ਹਾਂ, ਇੱਕ ਪਾਸੇ ਅਰਬਾਂਪਤੀ ਲੋਕ ਹੈ, ਪਰ ਇੱਕ ਉੱਦਾਂ ਦਾ ਪਰਿਵਾਰ ਨੇੜੇ ਵਸਦਾ ਜਿਹਦੇ ਘਰ ਵਿੱਚ ਦੋ ਵਕਤ ਦੀ ਰੋਟੀ ਨਹੀਂ ਪੱਕਦੀ। ਇੱਕ ਪੈਸਿਆਂ ਤੇ ਜਿਵੇਂ ਕਹਿ ਲਓ ਸੇਕ ਕੇ ਰੋਟੀ ਖਾ ਰਹੇ, ਪਰ ਅੰਦਰ ਦਇਆ ਨਹੀਂ ਹੈ, ਇਸ ਕਰਕੇ ਉਹਨਾਂ ਦੀ ਮਦਦ ਨਹੀਂ ਕਰਦੇ। ਤੇ ਆਖਿਆ ਵੀ ਜਿਹੜੇ ਲੋਕ ਮਨ ਵਿੱਚ ਦਇਆ ਨਹੀਂ ਰੱਖਦੇ ਨਾ, ਨਾ ਕਦੇ ਗਰੀਬਾਂ ਨੂੰ ਦਾਨ ਦਿੰਦੇ। ਕਿੰਨੀ ਵਾਰੀ ਆਪਾਂ ਵਿਚਾਰ ਕੀਤੀ ਹੈ ਵੀ ਦਾਨ ਇਹ ਨਹੀਂ ਹੁੰਦਾ ਜਿਹੜਾ ਆਪਾਂ ਲੱਖਾਂ ਕਰੋੜਾਂ ਦੇ ਰੂਪ ਵਿੱਚ ਕਰਦੇ ਹਾਂ। ਦਾਨ ਹੁੰਦਾ ਲੋੜਵੰਦ ਦੀ ਮਦਦ ਕਰਨੀ ਅਕਲ ਦੇ ਨਾਲ। ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁਝੀਐ, ਅਕਲੀ ਕੀਜੈ ਦਾਨ। ਅਸਾਂ ਮਦਦ ਦੀ ਲੋੜ ਤੁਹਾਡੇ ਪਿੰਡ ਦੇ ਕਿਸੇ ਵਸਨੀਕ ਨੂੰ ਹੈ ਤੇ ਤੁਸੀਂ ਕਿਸੇ ਦੂਰ ਥਾਂ ਤੇ ਮਦਦ ਕਰਦੇ ਫਿਰੇ ਹੋ। ਗੁਆਂਢੀ ਤੁਹਾਡਾ ਭੁੱਖਾ ਮਰਦਾ ਹੈ ਤੇ ਲੰਗਰ ਤੁਸੀਂ ਹੋਰ ਜਗ੍ਹਾ ਤੇ ਜਾ ਕੇ ਲਾ ਰਹੇ ਹੋ। ਇਹ ਦਾਨ ਨਹੀਂ ਹੈ। ਦਾਨ ਹੁੰਦਾ ਲੋੜਵੰਦਾਂ ਦੀ ਬਾਂਹ ਫੜਨੀ, ਲੋੜਵੰਦਾਂ ਨੂੰ ਨਾਲ ਲੈ ਕੇ ਚੱਲਣਾ। ਖੈਰ ਆਖਿਆ ਵੀ ਜਿਹੜੇ ਲੋਕ ਮਨ ਵਿੱਚ ਦਇਆ ਨਹੀਂ ਰੱਖਦੇ, ਜਿਹੜੇ ਲੋਕ ਕਦੇ ਗਰੀਬਾਂ ਨੂੰ ਦਾਨ ਨਹੀਂ ਕਰਦੇ, ਉਹ ਸਭ ਮਹਾਨ ਸੋਚਣ ਯੋਗ ਹਨ। ਭਾਵ ਉਹ ਕਦੇ ਵੀ ਰੱਬ ਦੇ ਘਰ ਵਿੱਚ ਪ੍ਰਵਾਨ ਨਹੀਂ ਹੁੰਦੇ।
ਮਿਲੈ ਕੁਸੰਗ ਕਮਾਏ ਬੇਕਾਰਾ।
ਹੁਣ ਸਿਆਣੇ ਇੱਕ ਗੱਲ ਕਹਿੰਦੇ ਐ ਵੀ ਮਨੁੱਖ ਜਿੱਦਾਂ ਦੀ ਸੰਗਤ ਕਰੇਗਾ ਨਾ, ਉੱਦਾਂ ਦਾ ਅਸਰ ਉਹਦੇ ਜੀਵਨ ਤੇ ਹੋਏਗਾ। 4 ਦਿਨ ਅਸੀਂ ਅਮਲ ਖਾਨ ਵਾਲੇ ਕੋਲ ਬੈਠਾਂਗੇ, ਜਾਂ ਤੇ ਪੰਜਵੇਂ ਦਿਨ ਦੂਰੀ ਬਣਾ ਲਵਾਂਗੇ ਵੀ ਸਾਨੂੰ ਨਹੀਂ ਚੰਗਾ ਲੱਗਦਾ ਜੋ ਕੁਝ ਇਹ ਕਰਦਾ, ਤੇ ਜਾਂ ਫਿਰ ਉਹਦੇ ਵਾਲੇ ਜਿਹੜੇ ਭੈੜੇ ਔਗਣ ਨੇ ਉਹ ਸਾਡੇ ਜੀਵਨ ਵਿੱਚ ਆ ਜਾਣੇ। ਕਿਉਂਕਿ ਜਿਹੋ ਜਿਹੀ ਸੰਗਤ ਕਰਾਂਗੇ, ਉੱਦਾਂ ਦੀ ਰੰਗਤ ਸਾਡੇ ਮਨ ਨੂੰ ਚੜ੍ਹੇਗੀ। ਤਾਂ ਹੀ ਤੇ ਮਹਾਰਾਜ ਕਹਿੰਦੇ ਚੰਗਿਆਂ ਦੀ ਸੰਗਤ ਕਰੋ, ਊਤਮ ਸੰਗਤ ਊਤਮ ਹੋਵੇ। ਕਹਿੰਦੇ ਜੇ ਚੰਗਿਆਂ ਦੀ ਸੰਗਤ ਕਰੋਗੇ ਤੇ ਜੀਵਨ ਵਿੱਚ ਚੰਗਾ ਬਦਲਾਅ ਆਏਗਾ, ਜੇ ਮਾੜਿਆਂ ਦੀ ਸੰਗਤ ਕਰਾਂਗੇ ਤੇ ਨਿਘਾਰ ਵੱਲ ਚਲਿਆ ਜਾਏਗਾ। ਜਿਹੜਾ ਬੰਦਾ ਰੋਜ਼ ਨਸ਼ਾ ਕਰਨ ਵਾਲਿਆਂ ਕੋਲ ਬਹਿੰਦਾ ਹੈ, ਭਾਵੇਂ ਉਹਨੇ ਨਸ਼ਾ ਨਹੀਂ ਕੀਤਾ, ਪਰ ਇੱਕ ਦਿਨ ਉਹਦੇ ਜੀਵਨ ਤੇ ਪ੍ਰਭਾਵ ਪਏਗਾ। ਕਹਿੰਦੇ ਛੱਡ ਯਾਰ, ਕੋਈ ਗੱਲ ਨਹੀਂ, ਤੂੰ ਵੀ ਕਰਕੇ ਵੇਖ ਲੈ। ਫਿਰ ਇੱਕ ਵਾਰੀ ਉਹਨਾਂ ਦੇ ਕਹਿਣ ਤੋਂ ਕਰਦਾ ਤੇ ਮੁੜ ਕੇ ਆਦਤ ਪੈ ਜਾਂਦੀ ਹੈ, ਫਿਰ ਮੰਗ ਮੰਗ ਕੇ ਨਸ਼ੇ ਕਰਦਾ। ਸ਼ੁਰੂਆਤ ਇਦਾਂ ਹੀ ਹੁੰਦੀ ਹੈ। ਇਸੇ ਤਰ੍ਹਾਂ ਜੇ ਗੁਰਮੁਖਾਂ ਦੀ ਸੰਗਤ ਕਰਾਂਗੇ, ਇੱਕ ਦਿਨ ਉਹ ਸਾਨੂੰ ਗੁਰੂ ਕੀ ਸੰਗਤ ਵਿੱਚ ਲੈ ਕੇ ਆਉਣਗੇ। ਜਿੱਦਣ ਸਾਡੇ ਮਨ ਨੂੰ ਰੰਗਤ ਚੜ੍ਹਨ ਲੱਗ ਗਈ, ਫਿਰ ਅਸੀਂ ਆਪਣੇ ਆਪ ਹੀ ਸੰਗਤ ਵਿੱਚ ਆਉਣ ਲੱਗ ਜਾਵਾਂਗੇ। ਇਸ ਕਰਕੇ ਕਵੀ ਜੀ ਕਹਿੰਦੇ ਜਿਹੜੇ ਭੈੜਿਆਂ ਦੀ ਸੰਗਤ ਵਿੱਚ ਬੈਠਦੇ ਆ ਨਾ, ਉਹ ਭੈੜਿਆਂ ਦੀ ਸੰਗਤ ਵਿੱਚ ਬੈਠ ਕਰਕੇ ਹਮੇਸ਼ਾ ਹੀ ਮਾੜੇ ਕੰਮ ਕਰਦੇ ਹਨ।
ਹਿਰਦੈ ਸਦਾ ਸਤਨਾਮ ਵਿਸਾਰਾ।
ਤੇ ਮਾੜੀ ਸੰਗਤ ਦਾ ਉਹਨਾਂ ਦੇ ਜੀਵਨ ਤੇ ਐਸਾ ਮਾੜਾ ਪ੍ਰਭਾਵ ਬਣਿਆ ਕਿ ਜਿਹੜਾ ਸਿਰਜਣਹਾਰ ਪਰਮਾਤਮਾ ਸੀ ਉਹਨੂੰ ਕਦੇ ਚੇਤੇ ਨਹੀਂ ਕੀਤਾ, ਉਹਨੂੰ ਆਪਣੇ ਮਨ ਵਿੱਚੋਂ ਭੁਲਾ ਦਿੱਤਾ।
ਤਜੈ ਸੋ ਪੰਥ ਕੁਮਾਰਗ ਚਾਲਾ।
ਤੇ ਸਾਹਿਬ ਜੀ ਕਹਿੰਦੇ ਜਿਹੜੇ ਗੁਰੂ ਦਾ ਦੱਸਿਆ ਰਾਹ ਛੱਡ ਕੇ ਭੈੜੇ ਰਾਹ ਤੇ ਚੱਲਦੇ ਆ। ਪੰਥ ਦਾ ਅਰਥ ਹੁੰਦਾ ਰਸਤਾ, ਸ੍ਰੇਸ਼ਟ ਰਾਹ। ਵੈਸੇ ਅੱਜ ਜਦੋਂ ਅਸੀਂ ਪੰਥ ਦੀ ਗੱਲ ਕਰਦੇ ਹਾਂ ਨਾ, ਤਾਂ ਉਹਨਾਂ ਗੱਦਾਰ ਲੋਕਾਂ ਦੀ ਗੱਲ ਕਰਨੀ ਪੈਂਦੀ ਹੈ ਜਿਨ੍ਹਾਂ ਲੋਕਾਂ ਨੇ ਅੱਜ ਪੰਥ ਦਾ ਬੁਰਾ ਹਾਲ ਕਰਕੇ ਰੱਖ ਦਿੱਤਾ। ਆ ਜਿਹੜੀ ਗੱਲ ਮੈਂ ਕੱਲ੍ਹ ਸਮਾਪਤੀ ਤੇ ਕਹੀ ਸੀ ਨਾ, ਕਿਉਂਕਿ ਪ੍ਰਚਾਰਕ ਕੋਲੋਂ ਥੋੜ੍ਹੀ ਕਹਿੰਦੇ ਹੈ, ਪ੍ਰਚਾਰਕਾਂ ਨੇ ਵੀ ਪੜ੍ਹਿਆ ਹੁੰਦਾ ਹੈ, ਪ੍ਰਚਾਰਕ ਵੀ ਆਲੇ ਦੁਆਲੇ ਤੋਂ ਗੱਲਾਂ ਲੈਂਦੇ ਹੈ। ਜਿਹੜੀ ਮੈਂ ਕੱਲ੍ਹ ਗੱਲ ਕਹੀ ਸੀ ਨਾ ਸਮਾਪਤੀ ਤੇ, ਮੈਂ ਕਿਹਾ ਸੀ ਜਿਹੜੀ ਮਰਜ਼ਾਦਾ ਹੈ, ਜਿਹੜੇ ਸਿਧਾਂਤ ਨੇ, ਉਹ ਕੇਵਲ ਆਮ ਲੋਕਾਂ ਲਈ ਹੁੰਦੀ ਹੈ, ਤਕੜੀਆਂ ਧਿਰਾਂ ਲਈ ਕੋਈ ਸਿਧਾਂਤ ਨਹੀਂ ਹੁੰਦੀ, ਤਕੜਿਆਂ ਲਈ ਕੋਈ ਮਰਜ਼ਾਦਾ ਨਹੀਂ ਹੁੰਦੀ। ਅੱਜ ਸਵੇਰ ਤੋਂ ਖਬਰਾਂ ਚੱਲ ਰਹੀਆਂ ਨੇ, ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸੀ ਗਿਆਨੀ ਰਘਬੀਰ ਸਿੰਘ, ਉਹ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਨੇ ਤੇ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵੀ ਹੈ। ਤੁਹਾਨੂੰ ਪਤਾ ਵੀ ਪਹਿਲਾਂ ਜਿਹੜੀ ਇਹ ਬਾਦਲ ਜੁੰਡਲੀ ਹੈ, ਕਿਉਂਕਿ ਬਾਦਲ ਪਰਿਵਾਰ ਦਾ ਕਬਜ਼ਾ ਸ਼੍ਰੋਮਣੀ ਕਮੇਟੀ ਤੇ। ਵੈਸੇ ਇੱਕ ਗੱਲ ਹੈ ਨਾ, ਉਹ ਜਿਵੇਂ ਕਹਿੰਦੇ ਨਾ ਵੀ ਕਈ ਵਾਰ ਬੰਦਾ ਡੁੱਬ ਵੀ ਰਿਹਾ ਹੁੰਦਾ, ਉਹਨੂੰ ਡੁੱਬਣ ਵਿੱਚ ਵੀ ਰਸ ਆਉਂਦਾ ਹੁੰਦਾ, ਨਾਲੇ ਪਤਾ ਵੀ ਅਸੀਂ ਜਮਾਂ ਖੂੰਜੇ ਲੱਗ ਗਏ, ਸਾਡਾ ਰਿਹਾ ਕੱਖ ਨਹੀਂ। ਇਹ ਕਹਿੰਦੇ ਸੀ ਨਾ ਵੀ ਅਰਦਾਸ ਕਰੋ ਜਿਨ੍ਹਾਂ ਨੇ ਪੰਥ ਨਾਲ ਗੱਦਾਰੀ ਕੀਤੀ ਹੈ। ਉਹ ਅੱਜ ਮੈਂ ਇੱਕ ਚੈਨਲ ਤੇ ਇੰਟਰਵਿਊ ਸੁਣ ਰਿਹਾ ਸੀ ਸੁਖਬੀਰ ਬਾਦਲ, ਉਹ ਕਹਿੰਦਾ ਜੀ ਦੇਖੋ ਇਹ ਜਿਹੜੀ ਬੇਅਦਬੀ ਹੈ ਇਹ ਅਕਾਲੀ ਸਰਕਾਰ ਨੇ ਥੋੜ੍ਹੀ ਕਰਾਈ ਹੈ। ਕਹਿੰਦਾ ਸਰਕਾਰਾਂ ਕਦੇ ਬੇਅਦਬੀ ਥੋੜ੍ਹੀ ਕਰਾਉਂਦੀਆਂ ਹੁੰਦੀਆਂ ਨੇ। ਅੱਛਾ ਜੀ ਨਹੀਂ ਕਰਾਈ, ਚਲੋ ਜਿਨ੍ਹਾਂ ਨੇ ਕੀਤੀ। ਕਹਿੰਦਾ ਸਾਡੀ ਸਰਕਾਰ ਸੀ ਤੇ ਸਾਡਾ ਫਰਜ਼ ਬਣਦਾ ਸੀ ਉਹਨਾਂ ਨੂੰ ਸਜ਼ਾ ਦੇਣੀ, ਫਿਰ ਸਜ਼ਾ ਕਿਉਂ ਨਹੀਂ ਦਿੱਤੀ? ਕਹਿੰਦਾ ਬਹੁਤ ਜਥੇਬੰਦੀਆਂ ਸੀ ਜਿਨ੍ਹਾਂ ਨੇ ਕਿਹਾ ਵੀ ਸਾਨੂੰ ਪੰਜਾਬ ਸਰਕਾਰ ਤੇ ਭਰੋਸਾ ਨਹੀਂ, ਅਸੀਂ ਸੈਂਟਰ ਦੀਆਂ ਏਜੰਸੀਆਂ ਤੋਂ ਜਾਂਚ ਕਰਾਉਣੀ ਹੈ। ਕਹਿੰਦੇ ਤਾਂ ਕਰਕੇ ਫਿਰ ਅਸੀਂ ਕਾਰਵਾਈ ਨਹੀਂ ਕਰ ਸਕੇ। ਜੇ ਸਾਡੇ ਤੇ ਛੱਡੀ ਹੁੰਦੀ ਅੱਜ ਨੂੰ ਉਹ ਲੋਕ ਜੇਲ੍ਹਾਂ ਦੀਆਂ ਸਲਾਖਾਂ ਦੇ ਵਿੱਚ ਹੁੰਦੇ, ਉਹਨਾਂ ਤੇ ਸਖਤ ਕਾਰਵਾਈ ਕਰਨੀ ਸੀ। ਮੈਂ ਕਿਹਾ ਵੀ ਪੁੱਛ ਲਓ ਵੀ ਬਾਦਲ ਸਾਹਿਬ, ਉਹਨਾਂ ਲੋਕਾਂ ਤੇ ਗੋਲੀ ਕਿਹਨਾਂ ਨੇ ਚਲਾਈ ਜਿਹੜੀ ਸੰਗਤ ਗੁਰੂ ਦੀ ਬੇਅਦਬੀ ਦੇ ਸਤਿਕਾਰ ਬਹਾਲੀ ਲਈ ਬੈਠੀ ਸੀ? ਤੁਹਾਨੂੰ ਪਤਾ ਹੈ ਨਾ, ਹੁਣ ਮੈਂ ਉਹ ਨਹੀਂ ਹੈਗਾ ਵੀ ਮੈਂ ਕੋਈ ਕੱਟ ਕੇ ਇਹ ਫੇਸਬੁੱਕ ਤੇ ਪਾਉਣੀ ਹੈ, ਮੈਂ ਉਹ ਪ੍ਰਚਾਰਕ ਨਹੀਂ। ਸ਼ਾਇਦ ਤੁਹਾਨੂੰ ਲੱਗੇ ਨਾ ਬਹੁਤੇ ਪਤਾ ਕੀ ਕਹਿੰਦੇ, ਨਹੀਂ ਜੀ ਬਹੁਤੇ ਪ੍ਰਚਾਰਕ ਤੇ ਬਾਦਲਾਂ ਨੂੰ ਭੰਡ ਭੰਡ ਕੇ ਅੱਗੇ ਗਏ, ਬਾਦਲਾਂ ਨੂੰ ਭੰਡ ਭੰਡ ਕੇ ਉਹਨਾਂ ਦੇ ਵੀਜ਼ੇ ਲੱਗੇ। ਮੈਂ ਉਹ ਨਹੀਂ, ਪਰ ਮੈਂ ਸੱਚਾਈ ਦੱਸ ਰਿਹਾ ਗੁਰੂ ਗ੍ਰੰਥ ਸਾਹਿਬ ਦਾ ਦਰਦ ਅੰਦਰ ਲੈ ਕੇ। ਜਿਸ ਗੁਰੂ ਦੇ ਨਾਂ ਤੇ ਰੋਟੀਆਂ ਖਾਂਦੇ ਆ ਤੇ ਜੇ ਉਸ ਗੁਰੂ ਦੀ ਬੇਅਦਬੀ ਹੋਏਗੀ ਤੇ ਬੋਲਣਾ ਤੇ ਪਏਗਾ ਨਾ। ਜੇ ਤੁਹਾਨੂੰ ਪਤਾ ਹੋਏਗਾ ਉਹ ਸਮਾਂ ਚੇਤੇ ਕਰੋ ਜਦੋਂ ਬਰਗਾੜੀ ਦੀ ਧਰਤੀ ਤੇ ਸਿੱਖ ਸੰਗਤਾਂ ਜਾਪ ਕਰਦੀਆਂ ਸਨ, ਸਿਮਰਨ ਕਰਦੀਆਂ ਸਨ, ਭਾਈ ਗੰਦੇ ਪਾਣੀ ਦੀਆਂ ਬਾਛੜਾਂ ਮਾਰ ਕੇ ਉਹਨਾਂ ਤੇ ਗੋਲੀ ਕਿਹਨਾਂ ਦੀ ਸਰਕਾਰ ਨੇ ਚਲਾਈ? ਪੰਜਾਬ ਪੁਲਿਸ ਦਾ ਕੰਟਰੋਲ ਕਿਹਨਾਂ ਦੇ ਹੱਥ ਦੇ ਵਿੱਚ ਹੈ ਦੱਸੋ ਭਾਈ? ਉਦੋਂ ਬਾਅਦ ਫਿਰ ਪਰਚੇ ਵੀ ਅਣਪਛਾਤੀ ਪੁਲਿਸ ਤੇ ਕੀਤੇ ਗਏ। ਮੈਨੂੰ ਐਂ ਦੱਸੋ, ਤੁਸੀਂ ਪੜ੍ਹੇ ਲਿਖੇ, ਪੁਲਿਸ ਵੀ ਅਣਪਛਾਤੀ ਹੁੰਦੀ ਹੈ? ਕੱਲੀ ਕੱਲੀ ਗੱਲ ਦਾ ਰਿਕਾਰਡ ਹੁੰਦਾ ਮਹਿਕਮੇ ਦਾ। ਹੁਣ ਚਲੋ ਕਈਆਂ ਨੂੰ ਪੀੜਾ ਵੀ ਲੱਗਦੀ ਹੈ। ਅਸੀਂ ਪਤਾ ਕੀ ਕਹਿੰਦੇ ਹਾਂ, ਉਹ ਪੰਥ ਭਾਵੇਂ ਢੱਠੇ ਖੂਹ ਦੇ ਵਿੱਚ ਜਾਵੇ ਪਰ ਅਸੀਂ ਤੇ ਇਸ ਪਾਰਟੀ ਦੇ ਨਾਲ ਹੀ ਰਹਿਣਾ। ਅਸੀਂ ਪਾਰਟੀਆਂ ਵਿੱਚ ਫਸ ਕੇ ਰਹਿ ਗਏ, ਅਸੀਂ ਗੁਰੂ ਦੀ ਸਿੱਖੀ ਵਾਲੇ ਪਾਸੇ ਨਹੀਂ ਚੱਲੇ। ਅਸੀਂ ਕਹਿੰਦੇ ਕਾਂਗਰਸ ਮਾੜੀ ਸੀ ਜੀ, ਅਸਾਂ ਜੀ ਅਕਾਲੀ ਦਲ ਬੜਾ ਚੰਗਾ, ਅਸਾਂ ਸਭ ਤੋਂ ਵੱਧ ਨੁਕਸਾਨ ਤੇ ਇਹਨਾਂ ਨੇ ਸਾਡਾ ਕੀਤਾ। ਤੁਸੀਂ ਵੇਖੋ ਅੱਜ ਤੋਂ 50 ਸਾਲ ਪਿੱਛੇ ਚਲੇ ਜਾਓ, ਜਦੋਂ ਕੋਈ ਹੁਕਮਨਾਮਾ ਜਾਰੀ ਹੁੰਦਾ ਸੀ ਨਾ ਅਕਾਲ ਤਖਤ ਸਾਹਿਬ ਤੋਂ, ਸਮੁੱਚਾ ਪੰਥ ਸਮੁੱਚੀ ਕੌਮ ਸਿਰ ਨਿਵਾ ਕੇ ਹੁਕਮਨਾਮੇ ਨੂੰ ਮੰਨਦੀ ਸੀ, ਮੰਨਦੀ ਸੀ ਨਾ, ਸਾਡੇ ਅੰਦਰ ਇੱਕ ਡਰ ਹੁੰਦਾ ਸੀ। ਪਰ ਜਦੋਂ ਤੋਂ ਇਹ ਲੋਕ ਕਾਬਜ ਹੋ ਕੇ ਬੈਠੇ ਐ, ਜਦੋਂ ਤੋਂ ਜਥੇਦਾਰ ਇਹਨਾਂ ਦੇ ਲਿਫਾਫਿਆਂ ਵਿੱਚੋਂ ਨਿਕਲਣ ਲੱਗ ਪਏ, ਇਹਨਾਂ ਦੇ ਅਧੀਨ ਹੋ ਗਏ, ਇਹਨਾਂ ਨੇ ਅਕਾਲ ਤਖਤ ਸਾਹਿਬ ਜੀ ਦੇ ਵਕਾਰ ਨੂੰ ਇੰਨੀ ਢਾਹ ਲਾਈ ਕਿ ਅੱਜ ਹੁਕਮਨਾਮੇ ਵੀ ਇੱਕ ਮਜ਼ਾਕ ਬਣ ਕੇ ਰਹਿ ਗਏ। ਇਹ ਗੱਲ ਮੈਂ ਕਿਉਂ ਕੀਤੀ ਹੈ? ਕਿਉਂਕਿ ਅੱਜ ਸਵੇਰ ਤੋਂ ਖਬਰਾਂ ਚੱਲ ਰਹੀਆਂ ਨੇ ਕਿ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਨੂੰ ਵੀ ਜਥੇਦਾਰੀ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਕਿਉਂਕਿ ਸਾਡੇ ਕੋਲ ਕਿਹੜਾ ਕੋਈ ਵਿਧੀ ਵਿਧਾਨ ਹੈ?
ਵੀ ਜਥੇਦਾਰ ਜਾਂ ਤੇ ਕੌਮ ਚੁਣੇ, ਜਾਂ ਤੇ ਪੰਥ ਵੱਲੋਂ ਜਥੇਦਾਰ ਲਾਏ ਜਾਣ, ਜਿਹੜੇ ਪੰਥਕ ਸੋਚ ਰੱਖਣ ਵਾਲੇ ਹੋਣ, ਜਿਹੜੇ ਪੰਥ ਦੇ ਭਲੇ ਦੀ ਗੱਲ ਕਰਨ, ਜਿਹੜੇ ਸਿਧਾਂਤਾਂ ਦੀ ਗੱਲ ਕਰਨ, ਜਿਹੜੇ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਕਰਨ। ਹੁਣ ਤੁਹਾਨੂੰ ਪਤਾ ਹੀ ਹੈ ਵੀ ਸ਼੍ਰੋਮਣੀ ਕਮੇਟੀ ਬਾਦਲ ਪਰਿਵਾਰ ਦੀ ਹੈ ਤੇ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਮਰਜ਼ੀ ਨਾਲ ਜਥੇਦਾਰ ਚੁਣਦੀ ਹੈ। ਪਰ ਜਿੰਨਾ ਟਾਈਮ ਜਥੇਦਾਰ ਇਹਨਾਂ ਦੀ ਬੋਲੀ ਬੋਲੇ, ਜਿੰਨਾ ਟਾਈਮ ਜਥੇਦਾਰ ਕਹੇ ਵੀ ਅਕਾਲੀ ਦਲ ਖਤਰੇ ਵਿੱਚ ਹੈ, ਇਹਨਾਂ ਨੂੰ ਬਚਾਓ, ਓਨਾ ਟਾਈਮ ਜਥੇਦਾਰ ਪੰਥਕ ਨੇ, ਓਨਾ ਟਾਈਮ ਜਥੇਦਾਰ ਬਹੁਤ ਮਹਾਨ ਨੇ। ਪਰ ਜਿੱਦਣ ਜਥੇਦਾਰ ਨੇ ਕੋਈ ਸਿਧਾਂਤ ਦੀ ਗੱਲ ਕਰ ਦਿੱਤੀ, ਪੰਥ ਦੀ ਗੱਲ ਕਰ ਦਿੱਤੀ, ਤੇ ਦੂਸਰੇ ਦਿਨ ਹੀ ਜਥੇਦਾਰ ਨੂੰ ਅਹੁਦੇ ਤੋਂ ਹਟਾ ਦਿੱਤਾ ਜਾਂਦਾ। ਹੁਣ ਦੱਸੋ ਭਾਈ, ਪ੍ਰਚਾਰਕ ਗਲਤ ਨੇ? ਆ ਜਿਹੜੇ ਕਹਿੰਦੇ ਆ ਨਾ ਵੀ ਤੁਸੀਂ ਖਿਲਾਫ ਬੋਲਦੇ ਹੋ ਜੀ, ਇੰਨਾ ਕੁਝ ਤੁਹਾਡੇ ਨਾਲ ਹੋ ਗਿਆ। ਅਕਾਲ ਤਖਤ ਸਾਹਿਬ ਦੇ ਸਾਹਮਣੇ ਇਹਨਾਂ ਲੋਕਾਂ ਨੇ ਆਪਣੇ ਦੋਸ਼ ਕਬੂਲ ਕੀਤੇ, ਕੀਤੇ ਕਿ ਨਹੀਂ ਕੀਤੇ? ਸੁਖਬੀਰ ਬਾਦਲ ਨੇ ਦੋਸ਼ ਕਬੂਲ ਕੀਤੇ ਕਿ ਨਹੀਂ? ਔਨ ਰਿਕਾਰਡ ਹੈ, ਅੱਜ ਵੀ ਵੀਡੀਓ ਕੱਢ ਕੇ ਵੇਖ ਸਕਦੇ। ਉਦੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ, ਇਹਨਾਂ ਲੋਕਾਂ ਨੂੰ ਸੇਵਾ ਵੀ ਲੱਗੀ, ਲੱਗੀ ਨਾ, ਗਲ ਵਿੱਚ ਤਖਤੀਆਂ ਪਾਈਆਂ ਸੀ। ਆਪਾਂ ਕਿਹਦਾ ਕਿਹਦਾ ਨਾਂ ਲਈਏ, ਔਖਾ ਜਿਹਾ ਹੋ ਜਾਂਦਾ। ਪਾਈਆਂ ਸੀ ਨਾ ਗਲ ਵਿੱਚ ਤਖਤੀਆਂ, ਤਾਂ ਹੀ ਪਾਈਆਂ ਜੇ ਕੋਈ ਪੰਥ ਨਾਲ ਗਦਾਰੀ ਕੀਤੀ, ਤੁਹਾਡੇ ਨਹੀਂ ਪਾਈ ਗਈ, ਤੁਹਾਨੂੰ ਨਹੀਂ ਦੋਸ਼ੀ ਠਹਿਰਾਇਆ ਗਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਿੱਚ ਤੁਸੀਂ ਦੋਸ਼ੀ ਹੋ। ਜੇ ਦੋਸ਼ੀ ਸੀ ਤਾਂ ਹੀ ਇਹਨਾਂ ਦੇ ਦੋਸ਼ ਸਿਰ ਆਇਆ ਨਾ। ਉਦੋਂ ਤੇ ਕਹਿੰਦੇ ਸੀ ਜੀ ਅਸੀਂ ਨਿਮਾਣੇ ਸਿੱਖ ਬਣ ਕੇ ਆਏ ਹਾਂ, ਅਸੀਂ ਅਕਾਲ ਤਖਤ ਸਾਹਿਬ ਦੇ ਅੱਗੇ ਝੁਕਦੇ ਹਾਂ। ਅੱਜ 4 ਦਿਨਾਂ ਬਾਅਦ ਉਸੇ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਜ਼ਾਦਾ ਨੂੰ, ਅੱਜ ਉਸੇ ਅਕਾਲ ਤਖਤ ਸਾਹਿਬ ਜੀ ਦੇ ਸਿਧਾਂਤਾਂ ਨੂੰ ਚੈਲੰਜ ਕਰਨ ਲੱਗ ਪਏ। ਕਰਨ ਲੱਗ ਪਏ ਕਿ ਨਹੀਂ ਕਰਨ ਲੱਗ ਪਏ? ਦੱਸੋ, ਥੋੜ੍ਹਾ ਜਿਹਾ ਬੋਲ ਪਿਆ ਕਰੋ ਗੁਰਸਿੱਖੋ, ਚੜ੍ਹਦੀ ਕਲਾ ਵਿੱਚ ਰਿਹਾ ਕਰੋ, ਕੁਝ ਨਹੀਂ ਹੁੰਦਾ, ਡਰਿਆ ਨਾ ਕਰੋ ਇਹਨਾਂ ਤੋਂ। ਐਵੇਂ ਨਹੀਂ ਇਹਨਾਂ ਦੀ ਪੁਸ਼ਤ ਪਨਾਹੀ ਕਰਨੀ, ਆਪਾਂ ਤੇ ਗੁਰੂ ਦਾ ਦਿੱਤਾ ਖਾਂਦੇ ਹਾਂ। ਆਪਾਂ ਆਪਣੀ ਤੇ ਆਪਣੀ ਮਿਹਨਤ ਕਰਨ ਵਾਲੇ ਆ ਨਾ, ਵੀ ਆਪਾਂ ਨੂੰ ਕਿਹੜਾ ਕੋਈ ਸ਼੍ਰੋਮਣੀ ਕਮੇਟੀ ਤੋਂ ਪੈਸਾ ਆਉਂਦਾ, ਜਾਂ ਆਪਾਂ ਕਿਸੇ ਦੇ ਕੋਈ ਦੇਣਦਾਰ ਆ, ਜਾਂ ਆਪਣੇ ਤੇ ਕੋਈ ਠੱਪਾ ਲੱਗੇ ਕਿਸੇ ਦਾ। ਕਿੱਡੀ ਅੱਜ ਵੇਖੋ ਕਿਵੇਂ ਅੱਜ ਸਮੁੱਚੀ ਦੁਨੀਆ ਵਿੱਚ ਸਾਡਾ ਮਜ਼ਾਕ ਉੱਡ ਰਿਹਾ ਹੈ ਵੀ ਜਥੇਦਾਰ ਦੇ ਅਹੁਦੇ ਦੀ ਕੋਈ ਬੁੱਕਤ ਹੀ ਨਹੀਂ। ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਹਟਾਇਆ ਗਿਆ, ਸਾਡੇ ਵੀ ਜੋੜ ਮੇਲੇ ਤੇ ਆਏ ਸੀ, ਅਸੀਂ ਉਹਨਾਂ ਨੂੰ ਅਕਾਲੀ ਫੂਲਾ ਸਿੰਘ ਦਾ ਖਿਤਾਬ ਦਿੱਤਾ, ਚਲੋ ਵਧੀਆ ਗੱਲ ਹੈ, ਪਰ ਖੜ੍ਹੀ ਉਹਨਾਂ ਗੱਲਾਂ ਤੇ। ਉਦੋਂ ਬਾਅਦ ਗਿਆਨੀ ਰਘਬੀਰ ਸਿੰਘ ਜੀ ਨੂੰ ਲਾਂਭੇ ਕਰ ਦਿੱਤਾ ਗਿਆ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਜਿਹੜੇ ਆਨੰਦਪੁਰ ਸਾਹਿਬ ਜੀ ਦੇ ਜਥੇਦਾਰ ਸੀ, ਉਹਨਾਂ ਨੂੰ ਵੀ ਲਾਂਭੇ ਕਰ ਦਿੱਤਾ ਗਿਆ ਤੇ ਇੱਕ ਤਖਤ ਦੇ ਜਥੇਦਾਰ ਬਣਾਇਆ ਗਿਆ ਆ ਤੁਹਾਡੇ ਨੇੜੇ ਆ ਬਾਬਾ ਬੂਟਾ ਸਿੰਘ ਜੀ ਨੂੰ। ਮੈਂ ਮਾੜਾ ਨਹੀਂ ਕਹਿੰਦਾ, ਦੇਖੋ ਮੈਨੂੰ ਨਹੀਂ ਪਤਾ, ਪਰ ਕੀ ਉਹ ਪਹਿਲਾਂ ਵਾਲੇ ਜਥੇਦਾਰ ਚੰਗੇ ਨਹੀਂ ਸੀ? ਕੀ ਪਹਿਲਾਂ ਵਾਲੇ ਜਥੇਦਾਰ ਮਾੜੇ ਸੀ? ਜਿੰਨਾ ਟਾਈਮ ਇਹ ਬਾਦਲ ਪਰਿਵਾਰ ਦੇ ਅਧੀਨ ਚੱਲਦੇ ਰਹੇ, ਅਕਾਲੀ ਦਲ ਦੇ ਅਧੀਨ ਚੱਲਦੇ ਰਹੇ, ਓਨਾ ਟਾਈਮ ਜਥੇਦਾਰ ਚੰਗੇ ਸੀ। ਜਦੋਂ ਉਹਨਾਂ ਨੇ ਕੋਈ ਪੰਥਕ ਹਿੱਤ ਦੀ ਗੱਲ ਕੀਤੀ, ਹੁਕਮਨਾਮੇ ਦੀ ਬਹਾਲੀ ਦੀ ਗੱਲ ਕੀਤੀ, ਤੇ ਉਧਰ ਫਿਰ ਉਹਨਾਂ ਨੂੰ ਲਾਹ ਦਿੱਤਾ ਅਹੁਦੇ ਤੋਂ। ਜਿਹੜੀ ਗੱਲ ਆਪਾਂ ਕੱਲ੍ਹ ਕੀਤੀ ਸੀ ਨਾ, ਹੁਣ ਮੰਨ ਲਓ ਮੈਂ ਨਿੱਕੀ ਜਿਹੀ ਗਲਤੀ ਕਰਾਂ, ਮੈਨੂੰ ਉਹਦੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਕਰ ਲੈਣਗੇ ਵੀ ਸਜ਼ਾ ਦਿਓ ਜੀ, ਇਹ ਪ੍ਰਚਾਰਕ ਵੀ ਹੈ ਤੇ ਮਰਜ਼ਾਦਾ ਦੀ ਉਲੰਘਣਾ ਵੀ ਕਰਦਾ। ਫਿਰ ਤਕੜਿਆਂ ਵਾਲੀ ਮਰਜ਼ਾਦਾ ਕਿੱਥੇ ਗਈ ਭਾਈ? ਨਾਲੇ ਪਤਾ ਵੀ ਅਸੀਂ ਖਤਮ ਹੋ ਗਏ ਬਿਲਕੁਲ। ਅਕਾਲੀ ਦਲ ਕਿੰਨਾ ਟਾਈਮ ਸਰਕਾਰ ਵਿੱਚ ਰਿਹਾ, ਕਿੰਨਾ ਟਾਈਮ ਅਕਾਲੀ ਦਲ ਦੀ ਸਰਕਾਰ ਰਹੀ। ਚਲੋ ਚੰਗੇ ਕੰਮ ਵੀ ਕੀਤੇ, ਵਿਕਾਸ ਵੀ ਕੀਤਾ, ਮੈਂ ਮਾੜਾ ਨਹੀਂ ਕਹਿੰਦਾ, ਵਿਕਾਸ ਕੀਤਾ, ਬਹੁਤ ਸੜਕਾਂ ਬਣਾਈਆਂ, ਪੁਲ ਬਣਾਏ, ਚਲੋ ਕੁਝ ਨਾ ਕੁਝ ਕਿਸਾਨੀ ਲਈ ਵੀ ਕੀਤਾ। ਅਸਾਂ ਉਦੋਂ ਭਾਜਪਾ ਨਾਲ ਇਹਨਾਂ ਦੀ ਨੇੜਤਾ ਸੀ, ਉਦੋਂ ਕਿਸਾਨ ਹਿੱਤ ਚੇਤੇ ਨਹੀਂ ਆਏ, ਨਹੀਂ ਆਏ ਨਾ ਚੇਤੇ। ਉਦੋਂ ਕਹਿੰਦੇ ਸੀ ਇਹ ਬਿੱਲ ਸਹੀ ਨੇ। ਅਸਾਂ ਜਦੋਂ ਭਾਜਪਾ ਨਾਲੋਂ ਅਲੱਗ ਹੋ ਗਏ, ਫਿਰ ਕਹਿੰਦੇ ਜੀ ਕਿਸਾਨ ਸਹੀ ਨੇ, ਭਾਜਪਾ ਗਲਤ ਹੈ। ਹੈ ਕੋਈ ਇਹਨਾਂ ਦਾ ਦੀਨ ਈਮਾਨ? ਹੈ ਕੋਈ ਇਹਨਾਂ ਦਾ ਸਟੈਂਡ? ਆਪਾਂ ਤਾਂ ਖੜ੍ਹੇ ਹਾਂ ਜਿੱਥੇ ਅੱਜ ਤੋਂ 15 ਸਾਲ ਪਹਿਲਾਂ ਖੜ੍ਹਾ ਸੀ ਗੋਬਿੰਦ ਸਿੰਘ, ਅੱਜ ਵੀ ਉੱਥੇ ਹੀ ਖੜ੍ਹਾ। ਮੈਂ ਤੇ ਉੱਥੇ ਹੀ ਖੜ੍ਹਾ, ਪਰ ਇਹਨਾਂ ਦਾ ਕੋਈ ਸਟੈਂਡ ਨਹੀਂ। ਹੈ ਕੋਈ ਸਟੈਂਡ? ਜਿਹੜੇ ਅਕਾਲ ਤਖਤ ਸਾਹਿਬ ਤੇ ਜਾ ਕੇ ਭਾਂਡੇ ਮਾਂਜਦੇ ਸੀ, ਜਿਹੜੇ ਕਹਿੰਦੇ ਸੀ ਸਾਨੂੰ ਸੇਵਾ ਲੱਗੀ ਹੈ ਅਕਾਲ ਤਖਤ ਸਾਹਿਬ ਵੱਲੋਂ, ਅਸੀਂ ਸਿਰ ਮੱਥੇ ਪ੍ਰਵਾਨ ਕਰਦੇ, ਵੀ ਅੱਜ ਫਿਰ ਜਥੇਦਾਰ ਤੁਹਾਨੂੰ ਕਿਉਂ ਚੁੱਭਣ ਲੱਗ ਪਏ? ਅੱਜ ਜਥੇਦਾਰਾਂ ਨੂੰ ਕਿਉਂ ਅਹੁਦਿਆਂ ਤੋਂ ਹਟਾਇਆ ਜਾ ਰਿਹਾ? ਹੁਣ ਇੱਥੋਂ ਪਤਾ ਲੱਗ ਗਿਆ ਵੀ ਅਕਾਲ ਤਖਤ ਸਾਹਿਬ ਤੇ ਸਿਰਫ ਇੱਕ ਰਾਜਨੀਤਿਕ ਧਿਰ ਕਾਬਜ਼ ਹੈ, ਸਿਰਫ ਬਾਦਲ ਪਰਿਵਾਰ ਦੀ ਚੱਲਦੀ ਹੈ। ਤੇ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਬੀਬੀ ਨੇ ਖੁਦ ਕਿਹਾ ਸੀ ਵੀ ਸਾਨੂੰ ਤੇ ਖੁਦ ਨਹੀਂ ਪਤਾ ਹੁੰਦਾ ਜਥੇਦਾਰ ਕਿਹਨੇ ਬਣਨਾ, ਇਹ ਤੇ ਬਾਦਲ ਸਾਹਿਬ ਤੈਅ ਕਰਦੇ। ਅਸਾਂ ਜੀ ਵੀ ਜੇ ਅਸੀਂ ਉਹਨੂੰ ਪੰਥ ਦਾ ਜਥੇਦਾਰ ਕਵਾਂਗੇ ਤਾਂ ਫਿਰ ਬਹੁਤ ਵੱਡੀ ਜਿਹੜੀ ਅਵਗਿਆ ਹੋਵੇਗੀ ਨਾ। ਅਸੀਂ ਤੇ ਫਿਰ ਵੀ ਸਤਿਕਾਰ ਕਰਦੇ ਹਾਂ ਜਥੇਦਾਰਾਂ ਦਾ, ਅੱਜ ਵੀ ਕਰ ਰਹੇ ਹਾਂ, ਪਰ ਇਹਨਾਂ ਲੋਕਾਂ ਨੇ ਕੀ ਕੀਤਾ? ਦਿਓ ਜਵਾਬ। ਜਿਹੜੇ ਇਹਨਾਂ ਦੇ ਚਮਚੇ ਬਣੇ ਫਿਰਦੇ ਆ ਨਾ ਐਵੇਂ ਬੰਨ੍ਹ ਕੇ ਲੀਲੀਆਂ ਜਿਹੀਆਂ ਪੱਗਾਂ, ਨਹੀਂ ਜੀ ਅਸੀਂ ਤਾਂ ਬਜ਼ੁਰਗਾਂ ਤੋਂ ਲੈ ਕੇ ਅਕਾਲੀ ਹਾਂ। ਅਕਾਲੀ ਇਹ ਨਹੀਂ ਸੀ, ਅਕਾਲੀ ਤਾਂ ਉਹ ਸੀ ਜਿਹੜੇ ਘੋੜੀਆਂ ਦੀਆਂ ਕਾਠੀਆਂ ਤੇ ਦਿਨ ਲੰਘਾਉਂਦੇ ਸੀ, ਜਿਨ੍ਹਾਂ ਨੇ ਪੰਥ ਲਈ ਆਪਣਾ ਆਪ ਕੁਰਬਾਨ ਕਰ ਦਿੱਤਾ। ਨਾਮ ਕੇ ਅਕਾਲੜੂ ਫਿਰੇ ਮੰਦੇ ਹਾਲੜੂ। ਅਕਾਲੀ ਤੇ ਬਾਬਾ ਫੂਲਾ ਸਿੰਘ ਵਰਗੇ ਸੀ, ਇਹ ਅਕਾਲੀ ਨੇ? ਅੰਮ੍ਰਿਤ ਇਹਨਾਂ ਨੇ ਨਹੀਂ ਛਕਿਆ। ਤੇ ਹੁਣ ਮੈਨੂੰ ਮਾਫ ਕਰਿਓ, ਇਹ ਤੇ RSS ਦੇ ਬੰਦੇ ਆ ਸਰੇਆਮ, ਤੁਹਾਨੂੰ ਪਤਾ। ਫਿਰ ਪ੍ਰਚਾਰਕ ਬੋਲਦੇ ਆ, ਫਿਰ ਲੋਕ ਕਹਿੰਦੇ ਨਹੀਂ ਜੀ ਗਿਆਨੀ ਜੀ ਕਥਾ ਨਹੀਂ ਕਰਦੇ, ਤੁਸੀਂ ਤੇ ਖਬਰਾਂ ਹੀ ਸੁਣਾਈ ਜਾਂਦੇ ਹੋ। ਲੈ ਅਸੀਂ ਤੇ ਕਰਾਂਗੇ ਭਾਈ ਗੱਲ, ਸਾਨੂੰ ਤੇ ਦੁੱਖ ਲੱਗਦਾ। ਅੱਜ ਅਕਾਲ ਤਖਤ ਸਾਹਿਬ ਨੂੰ ਅਸੀਂ ਕਹਿੰਦੇ ਸੀ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਕੀ ਸ਼ਾਨ ਹੈ, ਪਰ ਉਹਦੀ ਮਹਾਨਤਾ ਇਹਨਾਂ ਨੇ ਪੈਰਾਂ ਵਿੱਚ ਰੋਲ ਕੇ ਰੱਖ ਦਿੱਤੀ, ਮਜ਼ਾਕ ਬਣਾ ਕੇ ਰੱਖ ਦਿੱਤਾ ਦੁਨੀਆ 'ਚ। ਅੱਜ ਕੀ ਜਿਹੜੇ ਸਕਾਲਰ ਨੇ ਉਹ ਕੀ ਸੋਚਦੇ ਹੋਣੇ, ਦੂਜੇ ਧਰਮਾਂ ਦੇ ਲੋਕ ਕੀ ਸੋਚਦੇ ਹੋਣੇ ਵੀ ਇੰਨਾ ਬੁਰਾ ਹਾਲ, ਸਿਰਫ ਥੋੜ੍ਹੇ ਸਮੇਂ ਵਿੱਚ ਤਿੰਨ ਜਥੇਦਾਰ ਲਾਹ ਦਿੱਤੇ ਗਏ। ਅਸਾਂ ਤਿੰਨੇ ਗਲਤ ਹੋ ਗਏ। ਅਸਾਂ ਪਹਿਲਾਂ ਕਿਉਂ ਰੱਖਿਆ ਭਾਈ ਉਹਨਾਂ ਨੂੰ? ਕਿਉਂਕਿ ਪਹਿਲਾਂ ਤੁਹਾਡੀ ਬੋਲੀ ਬੋਲਦੇ ਸੀ, ਹੁਣ ਸ਼ਾਇਦ ਉਹਨਾਂ ਨੇ ਪੰਥ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਅਹੁਦਿਆਂ ਤੇ ਬੈਠੇ ਹਾਂ, ਸਾਡੀ ਵੀ ਕੋਈ ਮਾਨ ਮਰਜ਼ਾਦਾ ਹੈ।
ਸਾਡਾ ਵੀ ਕੋਈ ਧਰਮ ਹੈ। ਖੈਰ, ਮੈਂ ਵਿੱਚੋਂ ਬੇਨਤੀ ਕੀਤੀ ਹੈ, ਜੇ ਕੋਈ ਕਿਸੇ ਦਾ ਸਵਾਲ ਹੋਇਆ ਤਾਂ ਤੁਸੀਂ ਜ਼ਰੂਰ ਮੇਰੇ ਨਾਲ ਆ ਕੇ ਗੱਲ ਕਰ ਲਿਓ, ਕਿਉਂਕਿ ਮੈਂ ਕਿਸੇ ਰਾਜਨੀਤਿਕ ਪਾਰਟੀ ਦਾ ਬੁਲਾਰਾ ਨਹੀਂ, ਮੈਂ ਕਿਸੇ ਧੜੇਬੰਦੀ ਵਿੱਚ ਪੈ ਕੇ ਗੱਲ ਨਹੀਂ ਕਰ ਰਿਹਾ, ਮੈਂ ਗੁਰੂ ਦਾ ਸਿੱਖ ਹੋਣ ਦੇ ਨਾਤੇ ਗੱਲ ਕਰ ਰਿਹਾ। ਨਾ ਮੈਂ ਵੀਡੀਓ ਕੱਟ ਕੇ ਕੋਈ ਨੈੱਟ ਤੇ ਪਾਉਣੀ ਹੈ ਵੀ ਸ਼ਾਇਦ ਤੁਹਾਨੂੰ ਲੱਗੇ ਵੀ ਭਾਈ ਸਾਹਿਬ ਵਿਊ ਲੈਣ ਦੇ ਮਾਰੇ ਕਰਦੇ। ਨਾ ਨਾ, ਜੇ ਮੈਂ ਲੈਣੇ ਹੁੰਦੇ ਮੈਂ ਪਾਇਆ ਕਰਾਂਗਾ, ਮੈਂ ਨਹੀਂ ਵੀ ਨਹੀਂ ਪਾਉਂਦਾ, ਮੈਂ ਪਾਇਆ ਕਰਾਂਗਾ, ਅਜੇ ਤੱਕ ਪਾਈ ਨਹੀਂ। ਮੈਂ ਪਾ ਸਕਦਾ, ਮੈਨੂੰ ਅਧਿਕਾਰ ਹੈ, ਮੈਂ ਬੋਲ ਸਕਦਾ, ਮੈਂ ਪੰਥ ਦਾ ਹਿੱਸਾ। ਪਰ ਇਹਨਾਂ ਲੋਕਾਂ ਨੇ ਬੁਰਾ ਹਾਲ ਕਰਕੇ ਰੱਖ ਦਿੱਤਾ, ਬੜਾ ਦੁੱਖ ਲੱਗਦਾ। ਚਲੋ ਆਪਾਂ ਵਿੱਚੋਂ ਵਿੱਚੋਂ ਗੱਲ ਕਰਦੇ ਰਹਿੰਦੇ ਹਾਂ। ਜਿਹੜੀ ਆਪਾਂ ਕੱਲ੍ਹ ਗੱਲ ਕੀਤੀ ਸੀ ਨਾ, ਉਹ ਅੱਜ ਗੱਲ ਆਪਣੇ ਆਪ ਹੀ ਸਾਹਮਣੇ ਆ ਗਈ ਵੀ ਹੁਣ ਹੈ ਇਹਨਾਂ ਲਈ ਕੋਈ ਮਰਜ਼ਾਦਾ, ਹੈ ਇਹਨਾਂ ਲਈ ਕੋਈ ਸਿਧਾਂਤ? ਆਪਾਂ ਤੇ ਫਿਰ ਵੀ ਅਕਾਲ ਤਖਤ ਸਾਹਿਬ ਜੀ ਦੀ ਮਰਜ਼ਾਦਾ ਨੂੰ ਮੰਨਦੇ, ਝੁਕਦੇ ਹਾਂ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਦੇ ਅੱਗੇ, ਜਥੇਦਾਰ ਸਾਹਿਬਾਨਾਂ ਦਾ ਸਤਿਕਾਰ ਕਰਦੇ, ਪਰ ਇਹਨਾਂ ਲਈ ਤੇ ਜਥੇਦਾਰ ਇੱਕ ਮੁਲਾਜ਼ਮ ਨੇ ਨਾ। ਸਾਰੇ ਕਿਤੇ ਦੀਆਂ ਸਾਰੀਆਂ ਕਮੇਟੀਆਂ ਇੱਦਾਂ ਹੀ ਕਰਦੀਆਂ, ਪ੍ਰਚਾਰਕ, ਰਾਗੀ, ਗ੍ਰੰਥੀ ਸਭ ਇਹਨਾਂ ਦੇ ਮੁਲਾਜ਼ਮ ਨੇ ਭਾਈ, ਮੁਲਾਜ਼ਮ ਨੇ ਇਹਨਾਂ ਦੇ ਸਾਰੇ, ਕਿਉਂਕਿ ਇਹ ਲੋਕ ਕਾਬਜ ਹੋ ਕੇ ਬੈਠੇ। ਕੋਈ ਗੱਲ ਨਹੀਂ, ਜਿਹੜਾ ਪੰਥ ਨਾਲ ਗੱਦਾਰੀਆਂ ਕਰੇਗਾ ਤੇ ਕੋਈ ਗੱਲ ਨਹੀਂ, ਇਤਿਹਾਸ ਦੇ ਵਿੱਚ ਤੇ ਕਾਲੇ ਅੱਖਰਾਂ ਨਾਲ ਲਿਖਿਆ ਜਾਣਾ। ਇਤਿਹਾਸ ਨੇ ਕਿਸੇ ਨੂੰ ਮਾਫ ਨਹੀਂ ਕਰਨਾ। ਇਹ ਤੇ ਜੋ ਕਰੋਗੇ ਤੇ ਭਰਨਾ ਤੇ ਪਏਗਾ ਨਾ। ਜਿਹੜਾ ਪੰਥ ਨਾਲ ਗੱਦਾਰੀ ਕਰੇਗਾ ਤੇ ਸੱਚ ਜਾਣਿਓ ਫਿਰ ਉਹਦਾ ਬੁਰਾ ਹਾਲ ਤੇ ਹੋਣੀ ਹੋਣਾ, ਤੇ ਹੋ ਹੀ ਰਿਹਾ। ਤੁਸੀਂ ਵੇਖ ਹੀ ਰਹੇ ਹੋ ਕਿੰਨਾ ਬੁਰਾ ਹਾਲ ਹੋਇਆ ਪਿਆ, ਅਜੇ ਹੋਰ ਹੋਏਗਾ, ਕੋਈ ਗੱਲ ਨਹੀਂ। ਚਲੋ ਖੈਰ, ਕਵੀ ਜੀ ਦੱਸਦੇ ਐ ਵੀ ਜਿਹੜੇ ਲੋਕ ਸ੍ਰੇਸ਼ਟ ਪੰਥ ਦਾ ਰਾਹ ਛੱਡ ਕੇ ਭੈੜੇ ਰਾਹ ਤੇ ਤੁਰਦੇ, ਅੱਜ ਉਹੀ ਕੁਝ ਹੋ ਗਿਆ ਨਾ। ਜੇ ਪੰਥਕ ਰਹੁ ਰੀਤਾਂ ਤੇ ਚੱਲਦੇ ਤਾਂ ਕਹਿੰਦੇ ਜੀ ਗਲਤੀ ਸਾਡੇ ਤੋਂ ਹੋਈ ਹੈ, ਜਥੇਦਾਰ ਸਨਮਾਨਯੋਗ ਨੇ, ਕੋਈ ਗੱਲ ਨਹੀਂ, ਚਲੋ ਪੰਥ ਮਾਫ ਵੀ ਕਰ ਦਿੰਦਾ। ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ, ਮੈਂ ਕਹਿੰਦਾ ਮੇਰੇ ਤੋਂ ਵੀ ਹੋ ਸਕਦੀ, ਪਰ ਬੰਦਾ ਮੰਨ ਤੇ ਲਵੇ ਨਾ, ਫਿਰ ਤੇ ਪੰਥ ਹੋ ਸਕਦਾ ਬਖਸ਼ ਦਿੰਦਾ ਇਹਨਾਂ ਨੂੰ, ਮੁੜ ਕੇ ਇਹਨਾਂ ਦੀ ਥੋੜ੍ਹਾ ਜਿਹਾ ਮਿਆਰ ਉੱਚਾ ਹੋ ਜਾਂਦਾ। ਪਰ ਇਹ ਤੇ ਫੇਰ ਮੁੜ ਕੇ ਉਹੀ ਕੁਝ ਕਰਨ ਲੱਗ ਪਏ, ਮੁੜ ਮੁੜ ਕੇ ਉਸੇ ਤਰ੍ਹਾਂ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨਾ, ਕਿਉਂਕਿ ਇਹ ਲੋਕ ਪੰਥ ਦਾ ਅਸਲ ਰਾਹ ਛੱਡ ਕੇ ਭੈੜੇ ਰਾਹ ਤੇ ਚੱਲੇ ਹਨ।